ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਅੱਜ ਦੇ ਸੂਟ ਜਿਹੜੇ ਆ ਉਹ ਇੱਕਦਮ pure cotton ਦੇ ਸੂਟ ਹੋਣਗੇ। ਬਹੁਤ ਪਿਆਰੀ ਜੀ ਪ੍ਰਿੰਟਿੰਗ ਆਈ ਆ। ਸਭ ਤੋਂ ਪਹਿਲੇ ਕਾਪਰ ਸ਼ੇਡ ਦਾ ਸੂਟ ਆ ਔਰ ਉੱਪਰ ਵਾਈਟ ਕਲਰ ਦੀ ਬਟਰਫਲਾਈਜ਼ ਦੀ ਛੋਟੀਆਂ ਵੱਡੀਆਂ ਬਟਰਫਲਾਈਜ਼ ਬਣੀਆਂ ਹੋਈਆਂ ਨੇ। ਬਹੁਤ ਪਿਆਰੀ ਜੀ ਪ੍ਰਿੰਟਿੰਗ ਆ, ਕਾਪਰ ਸ਼ੇਡ ਆਏਗੀ। ਇਸ ਨੂੰ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਆ ਨਾ, ਜਾਂ ਤੁਸੀਂ chikankari ਦੇ ਬਾਟਮ ਦੇ ਨਾਲ ਜਿਹੜਾ ਹੈ ਉਹ ਮੈਚ ਵੀ ਕਰ ਸਕਦੇ ਆ, ਠੀਕ ਹੈ। ਜਿਸ ਤਰ੍ਹਾਂ ਇਹਨਾਂ ਦੇ ਨਾਲ ਵਾਈਟ ਕਲਰ ਦਾ chikankari ਦਾ ਬਾਟਮ ਜਾਏਗਾ। ਬਾਟਮ ਜਿਹੜੇ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ, ਚਾਰ ਚਾਰ ਜਿਹੜੇ ਇਹਨਾਂ ਦੇ ਡਿਜ਼ਾਈਨ ਨੇ। ਵਾਈਟ ਬਾਟਮ ਦੇ ਵਿੱਚ ਸਕਿਨ ਕਲਰ ਦੇ ਬਾਟਮ ਦੇ ਨਾਲ ਵੀ ਤੁਹਾਨੂੰ ਮੈਚਿੰਗ ਮਿਲੇਗੀ, ਬਲੈਕ ਕਲਰ ਦੇ ਬਾਟਮ ਦੇ ਨਾਲ ਵੀ ਮੈਚਿੰਗ ਮਿਲੇਗੀ। ਤੁਸੀਂ ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਅੱਜ ਦੀ ਵੀਡੀਓ ਥੋੜੀ ਲੈਂਥੀ ਹੋਏਗੀ ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਤੁਸੀਂ ਬਾਟਮ ਨਾਲ ਜ਼ਰੂਰ ਦਿਖਾਓ, ਠੀਕ ਹੈ। ਜਿਸ ਤਰ੍ਹਾਂ ਕਿ ਇਹ ਵਾਈਟ ਕਲਰ ਦਾ ਬਾਟਮ ਆ ਔਰ ਇਸ ਦਾ ਬਾਟਮ ਜਿਹੜਾ ਪੌਂਚਾ ਆ ਉਹ ਤੁਹਾਨੂੰ chikankari ਵਾਲਾ ਮਿਲੇਗਾ, ਠੀਕ ਹੈ। ਬਹੁਤ ਪਿਆਰਾ pure cotton ਦਾ ਬਾਟਮ ਆਏਗਾ। ਆਲ ਓਵਰ ਸੂਟ ਵੀ ਤੁਸੀਂ 5 ਮੀਟਰ ਦਾ ਲੈ ਸਕਦੇ ਆ। ਅਗਰ ਤੁਸੀਂ ਆਲ ਓਵਰ ਸੂਟ ਜਿਹੜਾ 5 ਮੀਟਰ ਦਾ pure cotton ਦਾ ਲੈਂਦੇ, ਜਿਵੇਂ ਸਟ੍ਰਿਪਸ ਟਾਈਪ ਜਿਹੜਾ ਆ ਸੂਟ ਆ, ਤੇ ਫਿਰ ਤੁਹਾਨੂੰ ਪਏਗਾ 495। ਅਗਰ ਤੁਸੀਂ chikankari ਦਾ ਨਾਲ ਬਾਟਮ ਯੂਜ਼ ਕਰਦੇ ਆ ਤੇ ਨਾਲ ਇਹ 2.5 ਮੀਟਰ ਲੈਂਦੇ ਆ, ਹਨਾ, ਪ੍ਰਿੰਟਡ, ਫਿਰ ਤੁਹਾਨੂੰ 550 ਦਾ ਸੂਟ ਪਏਗਾ, ਠੀਕ ਹੈ। ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਪੇ ਨਹੀਂ ਕਰਨਾ ਪਏਗਾ। ਬਹੁਤ ਪਿਆਰੀ ਜੀ ਸ਼ੇਡ ਆਏਗੀ। ਜਿਸ ਤਰ੍ਹਾਂ ਅੱਗੇ ਲੀਵਸ ਟਾਈਪ ਪ੍ਰਿੰਟਿੰਗ ਆ, ਇਸ ਦਾ ਬੇਸ ਤੁਹਾਨੂੰ ਵਾਈਟ ਕਲਰ 'ਚ ਮਿਲੇਗਾ ਔਰ ਉੱਪਰ ਬਲੂ ਕਲਰ ਹੋ ਗਿਆ, ਮਹਿੰਦੀ ਕਲਰ, ਪਿੰਕ, ਪੀਚ ਕਲਰ, ਬਹੁਤ ਪਿਆਰੀ ਗ੍ਰੇ ਕਲਰ ਦੀ ਟੋਨ ਆ, ਠੀਕ ਹੈ, ਫਲਾਵਰਿੰਗ ਆ ਔਰ ਇਸ ਨੂੰ ਤੁਸੀਂ ਵਾਈਟ ਕਲਰ ਦੇ ਬਾਟਮ ਦੇ ਨਾਲ ਵੀ ਰੈਡੀ ਕਰ ਸਕਦੇ ਆ, ਠੀਕ ਹੈ ਜੀ। ਆਲ ਓਵਰ ਵੀ ਪ੍ਰਿੰਟਡ ਸਾਰਾ ਹੀ ਸੂਟ ਲੈ ਸਕਦੇ ਆ ਜਾਂ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਜਿਹੜਾ ਬਾਟਮ ਨਾਲ ਯੂਜ਼ ਕਰ ਸਕਦੇ ਆ। Chikankari ਦੇ ਬਾਟਮਸ ਦੇ ਵਿੱਚ ਵੀ ਕਾਫੀ ਡਿਜ਼ਾਈਨ ਆ, ਤੁਸੀਂ ਇਹ ਵੀ ਦੇਖਦੇ ਜਾਓ। ਜਿਸ ਤਰ੍ਹਾਂ ਕਈ ਵਾਰੀ ਪੌਂਚਾ ਹੀ chikankari ਵਾਲਾ ਹੁੰਦਾ ਹੈ ਜਾਂ ਤੁਸੀਂ ਅਗਰ ਆਲ ਓਵਰ ਪੂਰਾ ਹੀ chikankari ਵਾਲਾ ਬਾਟਮ ਲੈਣਾ ਚਾਹੁੰਦੇ ਆ ਤਾਂ ਉਹ ਵੀ ਮਿਲ ਜਾਏਗਾ। ਇਸ ਦੇ ਵਿੱਚ ਤਿੰਨ ਡਿਜ਼ਾਈਨਸ ਨੇ ਆਲ ਓਵਰ ਵਾਲੇ chikankari ਵਿੱਚ, ਜਿਵੇਂ ਇੱਕ ਲੀਵਸ ਟਾਈਪ ਹੋ ਜਾਂਦਾ ਹੈ, ਇੱਕ ਥੋੜਾ ਸਕੁਅਰ ਟਾਈਪ ਔਰ ਇੱਕ ਓਵਲ ਸ਼ੇਪ ਟਾਈਪ ਹੋ ਜਾਂਦਾ ਹੈ, ਠੀਕ ਹੈ ਜੀ। ਇਹ ਤੁਹਾਡੀ ਚੋਇਸ ਆ, ਤੁਸੀਂ ਕਿਵੇਂ ਦਾ ਬਾਟਮ ਯੂਜ਼ ਕਰਨਾ ਹੈ ਨਾਲ, ਠੀਕ ਹੈ। ਅਗਲਾ ਆਏਗਾ ਬਹੁਤ ਪਿਆਰਾ, ਇਸ ਦਾ ਵੀ ਵਾਈਟ ਕਲਰ ਦਾ ਬੇਸ ਆ ਔਰ ਉੱਪਰ ਜਿਹੜਾ ਹੈ ਉਹ ਲਾਈਟ ਲੈਮਨ ਸ਼ੇਡ, ਠੀਕ ਹੈ, ਥੋੜੀ ਗ੍ਰੇ ਟਾਈਪ ਸ਼ੇਡ ਜਿਹੜੀ ਉਹ ਫਲਾਵਰਿੰਗ ਆਏਗੀ। ਛੋਟੀ ਛੋਟੀ ਬੂਟੀ ਵਾਲੇ, ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਛੋਟੀ ਬੂਟੀ ਵਾਲੇ ਫਲਾਵਰਸ ਵਾਲੇ ਜਿਹੜੇ ਤੁਸੀਂ ਸੂਟ ਲੈ ਕੇ ਆਓ। ਇਹਨਾਂ ਦੇ ਨਾਲ ਤੁਸੀਂ ਜਿਹੜਾ ਵਾ as it is we all over suit ਜਿਹੜਾ ਆ ਉਹ ਲੈ ਸਕਦੇ ਆ। Pure cotton ਦਾ ਸੂਟ ਆਏਗਾ, ਠੀਕ ਹੈ, ਪਿਓਰ ਐਕਸਪੋਰਟ ਕਾਟਨ ਦਾ ਸੂਟ ਆ ਤੇ ਨਾਲ ਤੁਸੀਂ ਬਾਟਮ ਜਿਹੜਾ ਆ ਆਲ ਓਵਰ ਵੀ ਲੈ ਸਕਦੇ ਆ, ਠੀਕ ਹੈ। ਬਾਟਮ ਵੀ ਜਿਹੜਾ chikankari ਦਾ ਨਾਲ ਯੂਜ਼ ਕਰ ਸਕਦੇ ਆ। ਇਹਦੇ ਨਾਲ ਤੁਹਾਨੂੰ ਮੈਂ ਦੱਸਦੀ ਪਈ ਆ ਕਿ ਕਿਵੇਂ ਤੁਹਾਡੇ ਬਾਟਮ ਦੇ ਨਾਲ ਸੂਟ ਲੱਗੇਗਾ। ਅਗਲੇ ਸੇਮ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਪਿੰਕ ਬੇਸ, ਠੀਕ ਹੈ, ਪਿੰਕ ਕਲਰ ਹਾਈਲਾਈਟ ਹੋ ਰਿਹਾ ਆ, ਬੇਸ ਵਾਈਟ ਕਲਰ ਹੀ ਆਏਗਾ।
ਉਸ ਤੋਂ ਅਗਲਾ ਜਿਹੜਾ ਹੈ ਇਸ ਦਾ ਪਿੰਕ ਕਲਰ ਹਾਈਲਾਈਟ ਹੋ ਰਿਹਾ, ਉੱਪਰ ਵਾਈਟ ਕਲਰ ਦੀ ਫਲਾਵਰਿੰਗ ਆਏਗੀ। ਇਹ ਵੀ ਵਾਈਟ ਕਲਰ ਦੇ ਬਾਟਮ ਦੇ ਨਾਲ ਜਿਹੜਾ ਹੈ ਉਹ ਚੱਲ ਜਾਏਗਾ, ਬਹੁਤ ਵਧੀਆ ਲੱਗੇਗਾ, ਠੀਕ ਹੈ। ਇੱਕਦਮ fancy suit, boutique style suit ਬਣਨਗੇ। ਔਰ ਜਿਹੜੇ ਇਹ ਵਾਲੇ ਫਲਾਵਰਸ ਨੇ, chikankari ਦੇ ਵਿੱਚ ਵੀ ਕਾਫੀ ਡਿਜ਼ਾਈਨ ਨੇ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਇਹਨਾਂ ਦੇ ਵਿੱਚੋਂ ਬਾਟਮ ਚੂਜ਼ ਕਰ ਸਕਦੇ ਆ। ਨਾਰਮਲ ਜਿਹੜੇ ਸੂਟ ਕਾਫੀ ਵਾਇਰਲ ਹੋ ਰਹੇ ਨੇ, ਉਹਨਾਂ ਦੇ ਨਾਲ ਤੁਹਾਨੂੰ ਇਹ ਬੰਦਸ਼ ਹੁੰਦੀ ਹੈ ਕਿ ਤੁਸੀਂ ਸੇਮ ਉਹੀ ਬਾਟਮ ਲੈਣਾ ਹੁੰਦਾ ਹੈ, ਪਰ ਇੱਥੇ ਤੁਹਾਨੂੰ ਕੋਈ ਇਵੇਂ ਦੀ ਜਿਹੜੀ ਆ ਬੰਦਿਸ਼ ਨਹੀਂ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਬਾਟਮ ਚੂਜ਼ ਕਰ ਸਕਦੇ ਆ। ਇਹਨਾਂ ਦੇ ਵਿੱਚੋਂ ਤਿੰਨ ਬਾਟਮ ਜਿਹੜੇ ਮੈਂ ਇਹ ਵਾਲੇ ਦਿਖਾਉਂਦੀ ਪਈ ਆ, ਜਿਹੜੇ ਆਲ ਓਵਰ ਚਿਕਨ ਵਾਲੇ ਹੋਣਗੇ, ਤੇ ਇੱਕ ਬਾਟਮ ਜਿਹੜਾ ਆ ਉਹ ਵਾਈਟ ਕਲਰ ਦੇ ਵਿੱਚ। ਹਜੇ ਸਿਰਫ ਵਾਈਟ ਕਲਰ ਦੀ ਗੱਲ ਹੁੰਦੀ ਪਈ ਆ, ਅਗਰ ਅੱਗੇ ਅੱਗੇ ਕਲਰਫੁਲ ਬਾਟਮ ਵੀ ਆਉਣਗੇ chikankari ਵਾਲੇ, ਠੀਕ ਹੈ। ਤੇ ਵਾਈਟ ਕਲਰ ਦਾ ਤੁਸੀਂ ਜਿਹੜਾ ਆ ਉਹ ਇਕੱਲੇ ਪੌਂਚੇ ਵਾਲਾ ਵੀ ਯੂਜ਼ ਕਰ ਸਕਦੇ ਆ, ਠੀਕ ਹੈ। ਅੱਗੇ ਤੁਸੀਂ ਪ੍ਰਿੰਟ ਦੇਖਦੇ ਜਾਓ, ਬਹੁਤ ਪ੍ਰਿੰਟਿੰਗ ਅੱਜ ਦੀ ਵੀਡੀਓ ਦੇ ਵਿੱਚ ਲਾਜਵਾਬ ਪ੍ਰਿੰਟਿੰਗ ਹੋਏਗੀ ਔਰ ਪ੍ਰਿੰਟਿੰਗ ਵੀ ਬਹੁਤ ਪਿਆਰੀ, ਠੀਕ ਹੈ ਜੀ। ਆ ਥੋੜੀ ਸਕੁਅਰ ਟਾਈਪ ਆ ਜੀ, ਰੈਕਟੈਂਗਲ ਟਾਈਪ ਆ ਗਈ, ਫਲਾਵਰਿੰਗ ਆ ਗਈ, ਥੋੜੀ ਲੀਵਸ ਟਾਈਪ ਪ੍ਰਿੰਟਿੰਗ ਆ ਗਈ, ਠੀਕ ਹੈ। ਚੈੱਕ ਕਰਦੇ ਜਾਓ, ਵੇਲਸ ਟਾਈਪ ਪ੍ਰਿੰਟਿੰਗ ਆ ਗਈ। ਇਹ ਸਾਰਿਆਂ ਦਾ ਬੇਸ ਜਿਹੜਾ ਆ ਵਾਈਟ ਆ, ਇਸ ਕਰਕੇ ਇਹ ਤੁਹਾਡੇ ਵਾਈਟ ਬਾਟਮ ਦੇ ਨਾਲ ਹੀ ਚੱਲਣਗੇ। ਅੱਗੇ ਜਿਹੜੇ ਤੁਹਾਨੂੰ ਦਿਖਾਵਾਂਗੇ ਉਹ ਥੋੜੇ ਸਕਿਨ ਟਾਈਪ ਦੇ ਨਾਲ ਵੀ ਚੱਲ ਜਾਣਗੇ, ਠੀਕ ਹੈ। ਇਹ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਪ੍ਰਿੰਟ, ਇਹ ਸਾਰੇ ਵਾਈਟ ਦੇ ਨਾਲ ਵੀ ਚੱਲ ਸਕਦੇ ਆ। ਅਗਰ ਤੁਹਾਡੀ ਚੋਇਸ ਆ ਵਾਈਟ ਬਾਟਮ ਲੈਣ ਦੀ ਨਾਲ, ਤੇ ਤੁਸੀਂ ਇਹ ਲੈ ਸਕਦੇ ਆ, 550 ਦਾ ਸੂਟ ਪਏਗਾ। ਅਗਰ ਤੁਸੀਂ ਆਲ ਓਵਰ ਸੂਟ ਜਿਹੜਾ ਆ ਉਹ ਪ੍ਰਿੰਟਡ ਲੈਂਦੇ ਆ ਤੇ 495। ਇੰਡੀਆ ਦੇ ਵਿੱਚ ਕੋਈ ਵੀ ਸ਼ਿਪਿੰਗ ਦਾ ਐਕਸਟਰਾ ਤੋਂ ਚਾਰਜ ਨਹੀਂ ਪੇ ਕਰਨਾ ਪਏਗਾ। 7814352822 ਸਾਡਾ ਬੁਕਿੰਗ ਨੰਬਰ ਆ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਆ, ਠੀਕ ਹੈ ਜੀ। ਰੇਟ ਜਿਹੜਾ ਆ ਆਲ ਓਵਰ ਦਾ 495, ਅਗਰ ਤੁਸੀਂ ਚਿਕਨ ਵਾਲਾ ਨਾਲ ਬਾਟਮ ਯੂਜ਼ ਕਰਦੇ ਆ ਤੇ 550 ਹੋਏਗਾ, ਠੀਕ ਹੈ ਜੀ। ਅਗਲੀ ਪ੍ਰਿੰਟਿੰਗ ਦੇਖੋ, ਇਸ ਦੇ ਵਿੱਚ ਬਲੈਕ ਕਲਰ ਹਾਈਲਾਈਟ ਹੋ ਰਿਹਾ, ਬਹੁਤ ਪਿਆਰਾ, ਠੀਕ ਹੈ। ਬਲੈਕ ਕਲਰ ਪ੍ਰਿੰਟਿੰਗ ਬਹੁਤ ਸੋਹਣੀ ਹੈ। ਸਾਰੀ ਹੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਹੈ, ਕਿਉਂਕਿ ਇਸ ਦੇ ਵਿੱਚ ਘੱਟੋ ਘੱਟ ਤੁਹਾਨੂੰ 50 ਤਰ੍ਹਾਂ ਦੀ ਪ੍ਰਿੰਟਿੰਗ ਦਿਖ ਜਾਏਗੀ, ਠੀਕ ਹੈ। ਤੇ ਵਿਸਕੋਸ, 100% ਵਿਸਕੋਸ ਕਾਟਨ ਵੀ ਆ ਇਸ ਦੇ ਵਿੱਚ ਆਏਗੀ, ਮੋਡਾਲ ਕਾਟਨ ਵੀ ਆਏਗੀ, pure cotton cambric ਵੀ ਆਏਗੀ ਔਰ ਐਕਸਪੋਰਟ ਕਾਟਨ ਵੀ ਆਏਗੀ, ਠੀਕ ਹੈ ਜੀ। ਬਹੁਤ ਪਿਆਰੀ ਪ੍ਰਿੰਟਿੰਗ ਹੋਏਗੀ ਔਰ ਬਹੁਤ ਹੀ ਸੋਹਣੇ ਜੇ ਪ੍ਰਿੰਟ ਵੀ ਹੋਣਗੇ, ਕਲਰ ਵੀ ਬਹੁਤ ਸੋਹਣੇ ਹੋਣਗੇ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲ ਜਾਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਹਰ ਇੱਕ ਭੈਣ ਦਾ ਜਿਹੜਾ ਆ ਉਹ ਚੂਜ਼ੇਬਲ ਕਲਰ, ਚੂਜ਼ੇਬਲ ਪ੍ਰਿੰਟ ਹੋਏਗਾ, ਠੀਕ ਹੈ ਜੀ। ਅੱਗੇ ਦੇਖੋ, ਇਹ ਸਕੁਅਰ ਟਾਈਪ ਵੀ ਪ੍ਰਿੰਟਿੰਗ ਆ ਔਰ ਉੱਪਰ ਫਲਾਵਰਿੰਗ ਵੀ ਹੈ, ਥੋੜ੍ਹਾ lavender shade, purple shade, yellow shade ਦੇ ਜਿਹੜੇ ਫਲਾਵਰਸ ਨੇ। ਔਰ ਇਹ ਵਾਈਟ ਕਲਰ ਨਾਲ ਜਿਹੜੇ ਬਾਟਮ ਨਾਲ ਚੱਲ ਸਕਦੇ ਨੇ, ਉਹ ਵਾਲੇ ਅਸੀਂ ਪਹਿਲੇ ਦਿਖਾਉਂਦੇ ਪਏ ਆ। ਜਾਂ ਅਗਲਾ ਮਹਿਰੂਨ ਕਲਰ ਦੇ ਵਿੱਚ ਤੇ ਜਿਸ ਤਰ੍ਹਾਂ ਅੰਬੀਆਂ ਦੀ ਪ੍ਰਿੰਟਿੰਗ ਆ, ਇਸ ਦੇ ਵਿੱਚ ਦੋ ਕਲਰ ਮਿਲ ਜਾਣਗੇ, ਇੱਕ ਥੋੜਾ ਬਲੂਈ ਸ਼ੇਡ, ਇੱਕ ਮਹਿਰੂਨ ਸ਼ੇਡ ਆ ਜਾਂਦੀ ਆ। ਪ੍ਰਿੰਟਿੰਗ ਬਹੁਤ ਸੋਹਣੀ ਆ, ਅਲੱਗ-ਅਲੱਗ ਪ੍ਰਿੰਟਿੰਗ ਹੋਏਗੀ, ਇੱਕ ਰੈਡਿਸ਼ ਮੈਰੂਨ, ਇੱਕ ਚੈਰੀ ਸ਼ੇਡ ਥੋੜਾ ਹੋ ਜਾਂਦਾ ਆ ਡਾਰਕ, ਜਿਸ ਤਰ੍ਹਾਂ ਮੈਰੂਨ ਕਲਰ ਹੋ ਜਾਂਦਾ ਆ। ਤਿੰਨ ਕਲਰ ਇਸ ਦੇ ਵਿੱਚ ਅਵੇਲੇਬਲ ਨੇ ਔਰ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਲੱਗਦਾ ਪਿਆ ਵਾਈਟ ਬਾਟਮ ਦੇ ਨਾਲ, ਠੀਕ ਹੈ ਨਾ। ਆਪਣੀ ਹੀ ਲੁੱਕ ਆ ਇਹਨਾਂ ਦੀ।
ਅੱਗੇ ਤੁਸੀਂ ਦੇਖਦੇ ਜਾਣਾ, ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਆਏਗੀ, ਹਰ ਇੱਕ ਕਲਰ ਆਏਗਾ। ਜਿਸ ਤਰ੍ਹਾਂ ਇਹ ਪਿੰਕ ਉੱਪਰ ਹਾਈਲਾਈਟ ਹੋ ਰਿਹਾ ਔਰ ਵਾਈਟ ਕਲਰ ਦਾ ਬੇਸ ਆ, ਥੋੜੀ ਇਹ ਚੈੱਕ ਟਾਈਪ ਪ੍ਰਿੰਟਿੰਗ ਆ, ਡਾਟਸ ਟਾਈਪ ਪ੍ਰਿੰਟਿੰਗ ਆਏਗੀ ਥੋੜੀ ਫਲਾਵਰ ਵਗੈਰਾ ਤੋਂ। ਅਗਰ ਤੁਸੀਂ ਡਿਫਰੈਂਟ ਪ੍ਰਿੰਟਿੰਗ ਲੈਣਾ ਚਾਹੁੰਦੇ ਹੋ, ਜਿਸ ਤਰ੍ਹਾਂ ਰੇਪ ਟਾਈਪ ਜਿਹੜੀ ਉਹ ਪ੍ਰਿੰਟਿੰਗ ਹੋ ਜਾਏਗੀ, ਵਾਈਟ ਦੇ ਨਾਲ ਬਹੁਤ ਵਧੀਆ ਚੱਲਦਾ ਪਿਆ ਇਹ ਵੀ ਕੰਬੀਨੇਸ਼ਨ, ਠੀਕ ਹੈ ਜੀ। ਤੇ ਵਾਈਟ chikankari ਦੇ ਬਾਟਮ ਵਿੱਚ ਤੁਹਾਨੂੰ ਚਾਰ ਡਿਜ਼ਾਈਨ ਦਿਖਾਏ ਨੇ, ਤੁਸੀਂ ਚੌਵਾਂ ਚੋਂ ਕੋਈ ਵੀ ਚੂਜ਼ ਕਰ ਸਕਦੇ ਆ, ਠੀਕ ਹੈ। ਅਗਲਾ ਪਿੰਕ ਕਲਰ ਦੇ ਨਾਲ ਵੀ ਬਹੁਤ ਪਿਆਰਾ ਲੱਗਦਾ, ਪਿੰਕ ਦੇ ਨਾਲ ਕਿੰਨਾ ਰਨ ਕਰ ਰਿਹਾ ਆ ਇਹ ਵਾਲਾ chikankari ਦਾ ਬਾਟਮ, ਠੀਕ ਹੈ ਜੀ। ਅੱਗੇ ਜਿਹੜੇ ਦਿਖਾਵਾਂਗੇ ਉਹ ਬਹੁਤ ਪਿਆਰੇ। ਅੱਗੇ ਵਾਈਟ ਜਿਹੜਾ, ਵਾਈਟ ਦੇ ਨਾਲ ਵਾਈਟ ਬੇਸ ਹੈ, ਉੱਪਰ ਬਲੈਕ ਤੇ ਗ੍ਰੇ ਕਲਰ ਦੀਆਂ ਜਿਹੜੀਆਂ ਉਹ ਲਾਈਨਸ ਨੇ, ਠੀਕ ਹੈ। ਇਹ ਵੀ ਤੁਹਾਨੂੰ ਆਲ ਓਵਰ ਵੀ ਸੂਟ ਮਿਲਣਗੇ। ਵੈਸੇ ਤੇ 5-5 ਮੀਟਰ ਦੇ ਸੂਟ ਨੇ, ਪਰ ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਅਸੀਂ ਇਵੇਂ ਨਾਲ ਮੈਚ ਕਰਕੇ ਸੂਟ ਲੈਣੇ ਆ, ਤੇ ਤੁਸੀਂ ਜਿਹੜਾ ਆ ਉਹ chikankari ਦੇ ਬਾਟਮ ਦੇ ਨਾਲ ਸੂਟ ਨੂੰ ਲੈ ਸਕਦੇ ਆ। ਇਸ ਤਰ੍ਹਾਂ ਵੀ ਲੈ ਸਕਦੇ ਆ, ਆਲ ਓਵਰ ਵੀ ਲੈ ਸਕਦੇ ਆ, ਠੀਕ ਹੈ ਜੀ। ਪ੍ਰਿੰਟਿੰਗ ਤੁਸੀਂ ਦੇਖਦੇ ਜਾਓ, ਲਾਜਵਾਬ ਪ੍ਰਿੰਟਿੰਗ ਆ ਔਰ ਬਹੁਤ ਕੁਆਂਟੀਟੀ, ਕੁਆਲਿਟੀ ਤੇ ਹੈ ਹੀ ਆ, pure cotton, 100% ਕਾਟਨ ਹੋਏਗੀ, ਕੋਈ ਸਿਲਕੀਪਨ ਨਹੀਂ ਹੋਏਗਾ ਤੇ ਕੁਆਂਟੀਟੀ ਵੀ ਕਾਫੀ ਆ ਜਾਏਗੀ, ਠੀਕ ਹੈ। ਮਸਟਰਡ ਦੇ ਨਾਲ ਵਾਈਟ ਕਿੰਨਾ ਪਿਆਰਾ ਲੱਗਦਾ ਪਿਆ ਆ, ਬਹੁਤ ਸੋਹਣੇ ਜਿਹੇ ਡਿਜ਼ਾਈਨ, ਬਹੁਤ ਸੋਹਣੀ ਡਿਜ਼ਾਈਨਿੰਗ ਵੀ ਆ, ਪ੍ਰਿੰਟਿੰਗ ਵੀ ਆ, ਕਲਰ ਵੀ ਬਹੁਤ ਸੋਹਣੇ, ਠੀਕ ਹੈ ਜੀ। ਇਹ ਜਿਸ ਤਰ੍ਹਾਂ ਹੌਟ ਪਿੰਕ ਕਲਰ ਦੇ ਨਾਲ ਵਾਈਟ ਆ, ਮਸਟਰਡ ਦੇ ਨਾਲ ਵਾਈਟ ਆ, ਥੋੜਾ ਪਰਪਲ ਕਲਰ ਦੇ ਨਾਲ ਵਾਈਟ ਸ਼ੇਡ ਆ, ਬਹੁਤ ਸੋਹਣੀਆਂ ਲੱਗਦੀਆਂ ਪਈਆਂ, ਠੀਕ ਹੈ ਜੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਜਿਹੜਾ ਆ ਕੋਈ ਵੀ ਸੂਟ ਕਲਰ ਜਿਹੜਾ ਆ ਆਰਡਰ ਕਰ ਸਕਦੇ ਆ। ਹਰ ਇੱਕ ਭੈਣ ਦਾ ਜਿਹੜਾ ਆ ਉਹ ਮਨਪਸੰਦ ਦਾ ਸੂਟ ਇਹਦੇ ਵਿੱਚ ਹੋਏਗਾ। ਅੱਗੇ ਮੋਡਾਲ ਸਿਲਕ 'ਚ ਆ ਜਾਣੇ, ਮੋਡਾਲ ਕਾਟਨ 'ਚ ਆ ਜਾਣੇ ਆ ਸੂਟ। ਬਹੁਤ ਸੋਹਣਾ ਫੈਬਰਿਕ ਹੁੰਦਾ, ਇੱਕਦਮ ਰਨਿੰਗ ਜਿਹਾ ਫੈਬਰਿਕ ਹੁੰਦਾ ਆ ਔਰ ਇਸ ਦੇ ਉੱਪਰ ਜਿਹੜਾ ਤੁਹਾਨੂੰ ਸਕਿਨ ਕਲਰ ਦੀ ਥੋੜੀ ਸਪਾਰਕ ਟਾਈਪ ਮਿਲਦਾ ਆ ਮੋਡਾਲ ਕਾਟਨ ਦੇ ਵਿੱਚ ਔਰ ਨਾਲ ਸਕਿਨ ਕਲਰ ਦੇ ਬਾਟਮ ਦੇ ਨਾਲ ਤੁਸੀਂ ਇਹਨਾਂ ਨੂੰ ਮੈਚ ਕਰ ਸਕਦੇ ਆ, ਠੀਕ ਹੈ। ਆਲ ਓਵਰ ਤੇ ਤੁਸੀਂ ਲੈ ਸਕਦੇ, ਜਿਸ ਤਰ੍ਹਾਂ ਰੈੱਡ ਦੇ ਨਾਲ ਸਕਿਨ ਕਲਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ। ਰੈੱਡ ਕਲਰ ਦੀ ਜਿਹੜੀ ਇਸ ਦਾ ਬੇਸ ਹੋਏਗਾ ਮੋਡਾਲ ਕਾਟਨ ਦਾ, ਉੱਪਰ ਜਿਹੜਾ ਸਕਿਨ ਕਲਰ ਦੇ ਜਿਹੜੀ ਉਹ ਪ੍ਰਿੰਟਿੰਗ ਆ, ਸਕਿਨ ਕਲਰ ਦੀ ਥੋੜੀ ਥੋੜੀ ਸਪਾਰਕ ਆਏਗੀ। ਇਹ ਵਾਲੇ ਸੂਟਸ ਨੂੰ ਤੁਸੀਂ ਮਤਲਬ ਸੂਟ ਤੇ ਨਾਰਮਲ ਬਣਾ ਹੀ ਸਕਦੇ ਆ, ਅਗਰ ਕਿਸੇ ਨੇ ਫਰੋਕ ਵਗੈਰਾ ਬਣਾਉਣੀ ਆ ਤੇ ਬਹੁਤ ਸੋਹਣੇ ਲੱਗਦੇ, ਇੱਕਦਮ ਵੇਵੀ ਟਾਈਪ ਜੇ ਹੁੰਦੇ ਆ, ਇਹਨਾਂ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ, ਠੀਕ ਹੈ ਜੀ। ਅਗਲਾ ਆ ਗਿਆ ਮੂੰਗੀਆ ਸ਼ੇਡ, ਜਿਗ ਜੈਗ ਪ੍ਰਿੰਟਿੰਗ ਆਏਗੀ ਔਰ ਇਹ ਵੀ ਸਕਿਨ ਕਲਰ ਦੇ ਬਾਟਮ ਦੇ ਨਾਲ ਬਹੁਤ ਸੋਹਣਾ ਲੱਗੇਗਾ। ਆਲ ਓਵਰ ਵੀ ਤੁਹਾਨੂੰ ਮਿਲ ਜਾਏਗਾ ਇਹ ਵਾਲਾ ਸੂਟ, ਠੀਕ ਹੈ, ਤੇ ਜਾਂ ਤੁਸੀਂ ਸਕਿਨ ਕਲਰ ਦੇ ਬਾਟਮ ਦੇ ਨਾਲ ਇਹਨੂੰ ਚੂਜ਼ ਕਰ ਸਕਦੇ ਆ। ਇਹ chikankari ਦਾ ਹੀ ਬਾਟਮ ਹੋਏਗਾ ਤੇ ਇਸ ਦੀ ਛੋਟੀ ਛੋਟੀ ਬੂਟੀ ਜਿਹੜੀ ਉਹ ਸਾਰੇ ਹੀ ਤੁਹਾਨੂੰ ਦਿਖੇਗੀ, ਪਰ ਇਹਦੀ ਸਰਕਲ ਟਾਈਪ ਜਿਹੜੀ ਹੈ ਬਹੁਤ ਸੋਹਣੀ ਜਿਹੜਾ ਵਰਕ ਆ chikankari ਦਾ ਬਾਟਮ ਦੇ ਨਾਲ। ਨੈਕਸਟ ਆਏਗਾ ਨੇਵੀ ਬਲੂ। ਨੇਵੀ ਬਲੂ ਦੇ ਨਾਲ ਵੀ ਇਸ ਦੇ ਉੱਪਰ ਵੀ ਤੁਹਾਨੂੰ ਜਿਹੜਾ ਆ ਉਹ ਸਕਿਨ ਟਾਈਪ ਜਿਹਾ ਮਿਲੇਗਾ ਇਸ ਦੀ ਸ਼ਰਟ ਦੇ ਉੱਪਰ, ਸੇਮ ਤਾਂ ਹੀ ਮੈਚ ਹੋਇਆ ਆ, ਠੀਕ ਹੈ ਜੀ। ਇਸ ਤਰ੍ਹਾਂ ਦੇਖਦੇ ਜਾਓ ਤੁਸੀਂ ਕਲਰ ਤੇ ਦੇਖਦੇ ਜਾਓ ਇਹਨਾਂ ਦੇ ਕੰਟਰਾਸਟ। ਆਲ ਓਵਰ ਵੀ ਲੈ ਸਕਦੇ ਆ ਔਰ ਆਪਣੇ ਇਹਦੇ ਨਾਲ ਵੀ ਚੂਜ਼ ਕਰ ਸਕਦੇ ਆ, ਬਾਟਮ ਦੇ ਨਾਲ ਵੀ ਤੁਸੀਂ ਚੂਜ਼ ਕਰ ਸਕਦੇ ਆ। ਬਲੈਕ ਕਲਰ ਹੋ ਗਿਆ, ਇਸ ਦੇ ਵਿੱਚ ਨੇਵੀ ਬਲੂ ਕਲਰ ਹੋ ਗਿਆ। ਪ੍ਰਿੰਟਿੰਗ, ਇੱਕ ਪ੍ਰਿੰਟਿੰਗ ਦੇ ਵਿੱਚ ਵੀ ਤੁਹਾਨੂੰ ਡਿਫਰੈਂਟ ਡਿਫਰੈਂਟ ਡਿਜ਼ਾਈਨ ਔਰ ਡਿਫਰੈਂਟ ਡਿਫਰੈਂਟ ਕਲਰ ਮਿਲ ਜਾਣਗੇ, ਠੀਕ ਹੈ। ਅਗਲੇ ਜਿਹੜੇ ਨੇ ਉਹ ਬਲੈਕ ਕਲਰ ਦੇ ਬਾਟਮ ਦੇ ਨਾਲ ਜਿਹੜੇ ਮੈਚ ਹੁੰਦੇ ਨੇ, ਉਹ ਵਾਲੇ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਇਸ ਦਾ ਕਰੀਮ ਸ਼ੇਡ ਦਾ ਬੇਸ ਹੈ ਸ਼ਰਟ ਦਾ, ਠੀਕ ਹੈ। ਸ਼ਰਟ ਦਾ ਕਰੀਮ ਸ਼ੇਡ ਦਾ ਬੇਸ ਆਏਗਾ, ਉੱਪਰ ਬਲੈਕ ਕਲਰ ਦੀ ਪ੍ਰਿੰਟਿੰਗ ਆ ਔਰ ਅਸੀਂ ਇਹਨੂੰ ਬਲੈਕ ਕਲਰ ਦੇ ਬਾਟਮ ਦੇ ਨਾਲ ਮੈਚ ਕੀਤਾ ਆ, ਠੀਕ ਹੈ ਜੀ। ਇਹ ਬਲੈਕ ਕਲਰ ਦੇ ਬਾਟਮ ਦੇ ਨਾਲ ਮੈਚ ਹੋਇਆ ਆ। ਆਲ ਓਵਰ ਵੀ ਤੁਸੀਂ ਜਿਹੜਾ ਆ ਉਹ ਸਾਰਾ ਹੀ ਸੂਟ ਪ੍ਰਿੰਟਡ ਵੀ ਲੈ ਸਕਦੇ ਆ ਜਾਂ ਬਲੈਕ ਕਲਰ ਦੇ chikankari ਦੇ ਬਾਟਮ ਦੇ ਨਾਲ ਵੀ ਚੂਜ਼ ਕਰ ਸਕਦੇ ਆ, ਠੀਕ ਹੈ ਜੀ। ਔਰ ਇੱਕਦਮ ਜੈਨੂਅਨ ਟੂ ਜੈਨੂਅਨ ਰੇਟ ਨੇ, ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਦਾ ਮਾਰਕੀਟ ਦੇ ਵਿੱਚ ਕੀ ਪ੍ਰਾਈਸ ਚੱਲਦਾ ਪਿਆ ਅੱਜ ਕੱਲ੍ਹ। ਅੱਗੇ ਇਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਵਾਇਰਲ ਆ। ਦੂਸਰੀ ਤੀਸਰੀ ਵਾਰੀ ਇਹ ਵਾਲਾ ਜਿਹੜਾ ਅਸੀਂ ਬੰਡਲ ਲੈ ਕੇ ਆਂਦਾ ਆ, ਬਹੁਤ ਪਿਆਰਾ, ਥੋੜਾ ਅਨਾਰ ਟਾਈਪ ਜੀ ਇਹਦੇ ਫਲਾਵਰਿੰਗ ਆ, ਬਹੁਤ ਸੋਹਣੀ ਲੀਵਸ ਟਾਈਪ ਆਏਗੀ ਆ। ਕਰੀਮ ਬੇਸ ਆਏਗਾ, ਉੱਪਰ ਬਲੈਕ ਕਲਰ ਦੀ ਪ੍ਰਿੰਟਿੰਗ ਆਏਗੀ। ਬਹੁਤ ਸੋਹਣਾ ਜਿਹਾ ਡਿਜ਼ਾਈਨ, ਬਹੁਤ ਸੋਹਣੀ ਇਸ ਦੀ ਕੰਬੀਨੇਸ਼ਨ ਬਹੁਤ ਸੋਹਣਾ ਬਣਦਾ, ਕਿਉਂਕਿ ਇਸ ਦਾ ਬੇਸ ਜਿਹੜਾ ਆ ਉਹ ਕਰੀਮ ਸ਼ੇਡ ਦੇ ਵਿੱਚ ਆ, ਉੱਪਰ ਜਿਹੜਾ ਪ੍ਰਿੰਟ ਆ ਉਹ ਆਏਗਾ ਬਲੈਕ ਕਲਰ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣੀ ਅੱਜ ਦੀ ਪ੍ਰਿੰਟਿੰਗ ਸੀ, ਬਹੁਤ ਸੋਹਣੀ ਮੈਚਿੰਗ ਬਣੀ ਹੈ। ਸਕਿਨ ਕਲਰ ਹੋ ਗਿਆ, ਬਲੈਕ ਕਲਰ ਹੋ ਗਿਆ, ਵਾਈਟ ਕਲਰ ਹੋ ਗਿਆ, ਇਸ ਦੇ ਤੁਹਾਨੂੰ chikankari ਦੇ ਮਿਲ ਜਾਣਗੇ। ਇਹ 100% ਵਿਸਕੋਸ ਕਾਟਨ ਆ। ਤੁਸੀਂ ਇਹਨਾਂ ਨੂੰ ਜਿਹੜਾ ਵਾ ਸਲਵਾਰ ਸੂਟ ਵੀ ਬਣਾ ਸਕਦੇ ਆ, ਨਾਰਮਲ ਕੋਈ ਵੀ ਡਰੈਸ ਬਣਾ ਸਕਦੇ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।